ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪਹੁੰਚੇ ਅੱਜ ਆਪਾਂ ਭੂਆ ਜੀ ਕੋ ਰੱਖੜੀ ਬਣਾਉਣ। ਤਿਉਹਾਰ ਆ ਰੱਖੜੀ ਦਾ, ਤੁਹਾਨੂੰ ਪਤਾ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਰੱਖੜੀ ਦੀਆਂ ਸਾਰੀਆਂ ਭੈਣਾਂ ਨੂੰ। ਲਿਆਂਦਾ ਮਿੱਠਾ ਤੇ ਰੱਖੜੀਆਂ ਤੇ ਡੈਡੀ ਦੇ ਬੰਨਣੀਆਂ, ਫਿਰ ਆਪਾਂ ਬਣਾਵਾਂਗੇ। ਅਮਰੀਨ ਬੈਠੀ ਆ, ਖੇਡਦੀ ਆ। ਅਮਰੀਨ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ, ਬੁਲਾਓ। ਹੋ ਆ ਛੱਡ ਕੇ, ਰਿਮੋਟ ਛੱਡ ਕੇ ਸਤਿ ਸ਼੍ਰੀ ਅਕਾਲ ਬੁਲਾਓ। ਹਾਂ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹੋ। ਹਾਂ ਜੀ, ਭੂਆ ਜੀ ਕੱਢ ਰਹੇ ਨੇ ਰੱਖੜੀਆਂ। ਹਾਂਜੀ ਪੁੱਤਰ ਜੀ। ਸਿਸਟਰ ਹਰਪ੍ਰੀਤ ਕੌਰ। ਹਾਂਜੀ। ਲਓ ਜੀ, ਭੂਆ ਜੀ ਲੱਗ ਗਈ ਡੈਡੀ ਦੇ ਬੰਨਣ ਰੱਖੜੀ। ਦੋ ਭੂਆ ਨੇ ਉਰੇ, ਇੱਕ ਕੈਨੇਡਾ ਗਈ ਵੀ ਆ, ਉਹਦੀ ਵੀ ਭੂਆ ਜੀ ਉਹ ਬੰਨੂਗੀ। ਲਓ ਜੀ, ਸ਼ਗਨ ਦੇਣ ਲੱਗ ਗਏ।
ਆ ਬਸ ਬਸ।
ਥੋੜੇ ਦੇ ਦੇ।
ਕੋਈ ਨਾ, ਕੋਈ ਨਾ।
ਜ਼ਿਆਦਾ ਨਹੀਂ ਲੈਣੇ ਮੈਂ।
ਨਹੀਂ, ਨਹੀਂ, ਨਹੀਂ।
ਆਜੋ ਜੀ। ਇਹ ਆਉਣਾ ਨਹੀਂ ਹੈ। ਦੇਖੋ।
ਆ ਜਾ, ਜਾ ਬਣਾ ਲਓ, ਬਣਾ ਲਓ।
ਇਹਨੇ ਨਹੀਂ ਬਣਾਉਣੀ।
ਆ ਜਾ, ਰੱਖੜੀ ਬੰਨ੍ਹ ਪੁੱਤ ਤੇਰੇ।
ਇਹਨੂੰ ਨਹੀਂ ਪਤਾ ਹਲੇ।
ਬਣਾ ਲਓ ਹੁਣ।
ਅੱਛਾ ਹੋਣਾ ਸੀ
ਤੇ ਹਰਪ੍ਰੀਤ।
ਹਰਪ੍ਰੀਤ ਜੀ ਰਹਿਣ ਦੇ ਕਹਿੰਦੀ।
ਹਾਂਜੀ ਹਾਂਜੀ। ਉਹ ਹਰਪ੍ਰੀਤ ਦੀ ਕਹਿੰਦੀ ਵੀ ਬਣਾਇਓ ਰੱਖੜੀ।
ਹਾਂਜੀ, ਦੂਸਰੀ ਭੂਆ ਜੀ ਕੋਲ ਪਹੁੰਚ ਗਏ ਆਪਾਂ ਤੇ ਰੱਖੜੀ ਲੱਗੇ ਆ ਬਣਾਉਣ। ਅਮਰੀਨ ਫੇਰ ਖੜੀ ਐ ਆਪਦੀ ਲੈ ਕੇ ਰੱਖੜੀ। ਅਮਰੀਨ, ਤੂੰ ਵੀ ਬਣਾ ਲਾ ਹੁਣ।
ਆ ਜਾ ਬੱਚੇ, ਤੈਨੂੰ ਵੀ ਰੱਖੜੀ ਬੰਨਾ।
ਬੁਆ।
ਚੱਲ ਚੱਲ, ਵਾਹਿਗੁਰੂ ਤੈਨੂੰ ਹਮੇਸ਼ਾ ਖੁਸ਼ ਰੱਖੇ, ਪਰਮਾਤਮਾ ਤੇਰੀ ਹਰ ਇੱਛਾ ਪੂਰੀ ਕਰੇ।
ਨਹੀਂ, ਮੂੰਹ 'ਚ ਨਹੀਂ ਪਾਉਣੀ।
ਚਲੋ, ਮੂੰਹ ਚ ਨਹੀਂ ਪਾਣੀ। ਲੈ ਚਲੋ, ਵਾਹਿਗੁਰੂ ਤੈਨੂੰ ਹਮੇਸ਼ਾ ਖੁਸ਼ ਰੱਖੇ ਪਰਮਾਤਮਾ।
ਠੀਕ ਆ ਜੀ।
ਲਿਆ ਵੀ।
ਉਹ ਦੇ ਮੈਂ ਉਹ ਦੇ ਦੀਦੀ ਹੱਸਦੀ ਆ। ਨੈਰਾ, ਜਾ ਕੋਲ ਜਾਇਆ ਉਹਦੇ ਜਾਇਆ।
ਮੈਂ ਤਾਂ ਹਲਵਾ ਜੀ ਵੀ ਲਿਆਈਆਂ ਉਹ ਡਰੈਗਨ ਵਾਲੀ, ਡਰੈਗਨ ਵਾਲੀ।
ਹਾਂਜੀ, ਸਾਨੂੰ ਫੜਾ ਦਿਓ। ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਦੱਸ ਕੇ ਵੀ ਨਹੀਂ ਆਈ ਹੈਗੀ ਉਹਨੂੰ।
ਅੱਛਾ।
ਮੈਂ ਫਿਰ ਉਹਦਾ ਮਨ ਚ ਹੋਊਗਾ, ਪਾਸਤਾ ਬਣਾ ਕੇ ਦਿੱਤਾ ਸੀ ਉਹਨੂੰ, ਮੈਂ ਖਾ ਲੂ ਕੋਲਡ ਡਰਿੰਕ ਪੀ।
ਅੱਛਾ। ਠੀਕ ਹੈ। ਚਲੋ, ਹਮੇਸ਼ਾ ਖੁਸ਼ ਰਹੋ।
ਬਸ ਠੀਕ ਹੈ ਜੀ। ਹਾਂਜੀ, ਆਪਾਂ ਪਹੁੰਚ ਗਏ ਜੀ ਭੂਆ ਜੀ ਕੋਲ। ਬੜਾ ਜੀ ਸੁਖਮ ਬੈਠਾ।
ਸੱਚੇ ਪਾਤਸ਼ਾਹ, ਮੈਂ ਪੜ੍ਹਨਾ ਨਹੀਂ।
ਨਾ ਨਾ, ਕੋਈ ਚੱਕਰ ਨਹੀਂ।
ਵੀਰੇ ਪਾਣੀ ਉੱਪਰ ਤੋਂ ਰਿਹਾ।
ਪੱਗ ਦੇਤੀ।
ਇੰਨੇ ਨਾ ਦੇ।
ਉਹ ਫੜ ਲਓ ਤੁਸੀਂ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਨਹੀਂ, 500 ਬਹੁਤ।
ਜਾ ਬੈਠਾ ਤੇ ਭਾਬੀ ਜੀ ਲੈ ਕੇ ਆਏ ਨੇ ਚਾਹ ਟਾਈਮ ਨਾਲ।
ਉਹਦੇ ਕਰਕੇ ਪੈਰਾਂ ਕਰਕੇ।
ਅਰਬਾਜ ਨਹੀਂ ਆਇਆ ਫਿਰ ਹੈ ਸਕੂਲ? ਹੋ ਜੇ ਤੁਸੀਂ ਵੀ ਕੋਲ ਨੂੰ।
ਆ ਵੀ ਸੋਹਣੀ।
ਹੁਣ ਨਹੀਂ ਇਹ ਦੇਖਦੀ।
ਲਓ ਜੀ, ਐਸ਼ਲੀਨ ਬੰਨ ਰਹੀ ਆ ਹਰਵਾਜ ਦੇ ਰੱਖੜੀ। ਸਾਹਮਣੇ ਦੇਖ ਹਰਵਾਜ, ਐਸ਼ਲੀਨ।
ਅਰੇ ਤੂੰ ਵੀ ਖੜ।
ਐਸ਼ਲੀਨ ਤੇ ਅਮਰੀਨ ਕੌਰ ਸ਼ਾਹਬਾਜ ਦੇ ਬੰਨ ਰਹੇ ਨੇ ਰੱਖੜੀ। ਸ਼ਾਹਬਾਜ, ਇੱਧਰ ਦੇਖ। ਹੈਪੀ ਰੱਖੜੀ ਕਹੋ ਦੀਦੀ ਨੂੰ।
ਹੈਪੀ ਰੱਖੜੀ।
ਆ ਖਿਲਾ ਦੋ ਫੇਰ ਵੀਰੇ ਨੂੰ।
ਆ ਚੀਜੀ ਦੇ ਦੇ ਵੀਰ ਜੀ ਨੂੰ।
ਪਾ ਦੇ ਮੂੰਹ ਚ ਅਮਰੀਨ, ਉਹਦੇ ਪਾ ਦੇ, ਉਹਦੇ ਸ਼ਾਹਬਾਜ ਤੇ, ਸ਼ਾਹਬਾਜ ਤੇ ਪਾ।
ਸ਼ਾਬਾਸ਼ ਦੇ ਪਾ ਦੇ।
ਮਾੜੀ ਜੀ ਲਾ ਦੇ ਮੂੰਹ ਨੂੰ।
ਖਿਲਾ ਦੇ, ਖਿਲਾ ਦੇ ਤਾਂ ਗੱਲ ਨੂੰ।
ਅਰਜਨ ਦੀ ਵਾਰੀ ਆ ਗਈ, ਅਰਜਨ ਦੇ ਬੰਨਣੀ ਆ ਰੱਖੜੀ। ਐਸ਼ਲੀਨ ਵੀ ਬੈਠਾ ਗੋਦੀ 'ਚ।
ਆ ਬੰਦੇ ਰੱਖੜੀ ਆ।
ਬੰਨ ਦੇ ਪੁੱਤ।
ਕੀ ਉਹ ਮਿਲਦੀ ਆ?
ਤੂੰ ਬੰਦੇ।
ਪੂਨਮ ਦਾਦੀ ਲੈ ਕੇ ਆਈ ਆ ਪੁੱਤ, ਇਹਦੇ ਥੋੜੀਆਂ ਸੇਮ ਸੇਮ ਲੈ ਕੇ ਆਉਂਦੀਆਂ ਨੇ।
ਆ ਮੰਮੀ ਨੂੰ ਖਿਲਾ।
ਚੱਪਲਾਂ ਪਾਉਣੀਆਂ।
ਇਹ 'ਚ ਪਾ ਲੈ।
ਉਹ ਤੂੰ ਲੱਤਾਂ ਜੱਤੀ ਲੈਣੀ ਹੈ।
ਇਕੱਠਾ ਕਰਕੇ ਰੱਖ।
ਦਾਦੀ ਲਿਆਉਂਦੀ ਨੇ।
ਪਾ ਲੈ।
ਦਾਦੀ, ਭਾਈ ਇਹਨੂੰ ਦੇ ਦੋ ਪਹਿਲਾਂ ਛੇਤੀ।
ਆ ਲਾਈਟ ਵਾਲੇ ਉਹਨੂੰ ਦੇ ਦਿੱਤੇ।
ਆ ਲੈ
ਚੱਕ ਲੋ ਵੀ।
ਕੋਈ ਨਾ ਦੇ ਦੂਆ।
ਆ ਆਈ ਲੈ ਲਈ, ਮੈਂ ਤੈਨੂੰ ਇਹਦੇ ਨਾਲ ਖਿਲਾ ਦਿੰਦੀ ਆ।
ਇਹਨਾਂ ਵਾਲੀ ਰੱਖੜੀ ਵੀ ਹਰਵਾਈ ਦੇ ਬੰਨੀ ਜਾ ਰਹੀ ਹੈ ਕਿਉਂਕਿ ਅਮਰੀਨ ਬਣਾ ਨਹੀਂ ਰਹੀ। ਬਣਾ ਲੈ ਪੁੱਤ, ਦੇਖ ਵੀਰਾ ਬਣਾਉਂਦਾ, ਦੇਖ।
ਲੈ, ਮਿੱਠਾ ਤਾਂ ਖਾ ਲੈ ਫਿਰ, ਬਰਫੀ ਤਾਂ।
ਗੁੱਡ।
ਤੇ ਇੱਕ ਵਾਰ ਮੈਂ ਚਲੇ ਜਾਣਾ।
ਬਾਹਰ ਖੜਕਾਉਣ। ਲਓ ਜੀ, ਰੱਖੜੀ ਬੰਨਣ ਦੀ ਤਿਆਰੀ ਚੱਲ ਪਈ।
ਮੈਂ ਦੇਖਦਾ ਮੈਂ ਦੇਖ ਰਿਹਾ।
ਵੱਡੇ ਵੀਰੇ ਦੇ ਪਹਿਲਾਂ।
ਤੰਦਰੁਸਤੀਆਂ ਦੇਵੇ ਭਾਈ ਤੁਹਾਨੂੰ ਰੱਬ, ਸਰੀਰ ਦੀ ਸਭ ਤੋਂ ਵੱਡੀ ਗੱਲ।
ਆ ਮੈਂ ਦੇਖ ਰਿਹਾ ਤੇਰਾ।
ਮਿੱਠਾ ਜਿਹਾ ਲੱਗਿਆ ਸੀ, ਮੈਂ ਕਿਹਾ ਚੱਲ ਸਾਫ਼ ਕਰ ਦਿੰਦੇ ਹਾਂ, ਹਨਾ? ਕਿਉਂ ਪਤਾ ਉਹ ਜਾਪਣ ਲੱਗ ਗਿਆ।
ਰੱਬ ਤੈਨੂੰ ਬਹੁਤੀਆਂ ਬਹੁਤੀਆਂ ਤਰੱਕੀਆਂ ਦੇਵੇ।
ਮਿੱਠਾ ਜਿਹਾ ਸਾਫ਼ ਕਰੇ ਪਿਆ।
ਲਓ ਜੀ, ਵਾਰੀ ਆ ਗਈ ਅਰਸ਼ ਦੀ।
ਲਾਲ ਦਾ ਮਹਾ ਰੰਗ ਗੂੜਾ, ਮੈਂ ਲਾਲ ਰੰਗ ਪਾ ਕੇ ਕਿਤੇ।
ਭਾਜੀ ਕਹਿੰਦਾ ਮੈਂ ਪਾ ਲੈਂਦਾ।
ਉਹਦਾ ਰੰਗ ਸਾਫ਼ ਆ।
ਉਹ ਕਿਉਂ ਨਹੀਂ ਪਾਉਂਦਾ?
ਇਹ ਨਿਆਣੇ ਨੂਣਿਆਂ ਦੇ ਚੱਲ ਜਾਂਦੀ ਆ।
ਇੱਕ ਮਿੰਟ।
ਹੂੰ। ਮੈਂ ਤਾਂ ਇੱਥੇ ਦੇਹਲੀਆਂ 'ਚ ਖੜ ਕੇ ਖਾਊਂ।
ਨਹੀਂ ਭਾਬੀ, ਤੇਰੇ ਤਾਂ ਆ ਜਾਣੀਆਂ ਨੇ, ਬੜੀ ਭਾਬੀ ਥੋੜਾ ਔਖਾ ਹੈ।
ਉਹਦੇ ਵੀ ਆ ਜਾਣੀ।
ਇੱਕ ਇੱਕ ਕਰਕੇ ਪਾ ਭਾਬੀ। ਆ ਗਿਆ।